ਹਾਈ ਫਰੈਂਡਸ, ਅੱਜ ਅਸੀਂ ਤੁਹਾਨੂੰ ਦੱਸਾਂਗੇ ਗਾਜਰ ਦਾ ਹਲਵਾ ਕਿਵੇਂ ਤਿਆਰ ਹੁੰਦਾ ਹੈ, ਉਸ ਦੇ ਲਈ ਕੀ ਕੀ ਮਿਹਨਤ ਕਰਨੀ ਪੈਂਦੀ ਹੈ, ਉਸ ਦੇ ਬਾਰੇ ਚ ਲਾਈਵ ਜਾਣਕਾਰੀ ਦਿਆਂਗੇ। ਇਹ ਦੇਖੋ, ਸਭ ਤੋਂ ਪਹਿਲਾਂ ਗਾਜਰਾਂ ਨੂੰ ਧੋਇਆ ਜਾਂਦਾ ਹੈ ਇਸ ਤਰ੍ਹਾਂ ਸੁਕਾਉਣ, ਇਸ ਤਰ੍ਹਾਂ ਇਹਨੂੰ ਕੱਦੂਕਸ਼ ਕੀਤਾ ਜਾਂਦਾ। ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ, ਕਾਫੀ ਜ਼ਿਆਦਾ ਕਰਨ ਤੋਂ ਬਾਅਦ ਇਹ ਤਿਆਰ ਹੁੰਦਾ ਹੈ। ਦੇਖੋ ਕਿਸ ਤਰ੍ਹਾਂ ਦੋ ਥਾਵਾਂ ਤੇ ਇਸ ਨੂੰ ਕੀਤਾ ਜਾ ਰਿਹਾ ਹੈ। ਕਾਫੀ ਮਿਹਨਤ ਲੱਗਦੀ ਹੈ।
ਮੈਂ ਪੜ੍ਹ ਦੇਵਾਂ।
ਹੋ ਰਹੀ ਹੈ। ਇਸ ਤੋਂ ਬਾਅਦ ਇਸ ਨੂੰ ਵੱਡੀ ਕੜਾਹੀ ਦੇ ਵਿੱਚ ਅੱਗ ਦੇ ਉੱਪਰ ਚੜ੍ਹਾਇਆ ਜਾਏਗਾ ਔਰ ਲਗਾਤਾਰ 3 ਘੰਟੇ ਇਸ ਨੂੰ ਹਿਲਾਇਆ ਜਾਏਗਾ, ਕਿਉਂਕਿ ਇਸ ਵਿੱਚ ਦੁੱਧ, ਡਰਾਈ ਫਰੂਟ ਔਰ ਘਿਓ, ਦੇਸੀ ਘਿਓ ਤੇ ਚੀਨੀ ਜੋ ਮਿਲਾਈ ਜਾਏ, ਤਿਆਰ ਹੋਏਗਾ।
ਕੀ ਹੋਇਆ?
ਸੋ ਫਰੈਂਡਸ, ਸਾਡੇ ਚੈਨਲ ਦੇ ਨਾਲ ਜੁੜੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਡੇਲੀ ਤੁਹਾਨੂੰ ਅਸੀਂ ਨਵੀਂ ਤੋਂ ਨਵੀਂ ਡਿਸ਼ ਦੇ ਬਾਰੇ 'ਚ ਜਾਣਕਾਰੀ ਦਿੰਦੇ ਰਹਾਂਗੇ। ਸਾਡੇ ਚੈਨਲ ਦੇ ਨਾਲ ਜੁੜੋ ਔਰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ ਸਭ ਦਾ।